ਅੱਜ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਮੇਰੇ 25,000 ਪਲੱਸ ਸਬਸਕ੍ਰਾਈਬਰ ਹੋ ਗਏ ਆ, 1 ਲੱਖ ਪਲੱਸ ਆਵਰਸ ਮੇਰਾ ਵਾਚ ਟਾਈਮ ਹੋ ਗਿਆ because of you. ਮੇਰੀ ਚੰਗੀ ਆਡੀਅੰਸ ਕਰਕੇ, ਮੇਰੇ ਰੱਬ ਵਰਗੇ ਸਰੋਤਿਆਂ ਕਰਕੇ ਮੇਰਾ ਬਹੁਤ ਜ਼ਿਆਦਾ ਹੋ ਗਿਆ ਇਹ। ਧੰਨਵਾਦ ਤੁਹਾਡਾ ਬਹੁਤ ਬਹੁਤ ਕਰਦੀ ਹਾਂ ਤੇ ਸਾਰਿਆਂ ਨੂੰ ਮੇਰੀ ਇਹੀ ਗੁਜ਼ਾਰਿਸ਼ ਆ ਕਿ ਅੱਗੇ ਤੋਂ ਵੀ ਤੁਸੀਂ ਮੇਰਾ ਇਸ ਤਰ੍ਹਾਂ ਖਿਆਲ ਰੱਖਣਾ, ਮੇਰੀ ਸਪੋਰਟ ਕਰਦੇ ਰਹਿਣਾ ਔਰ ਮੇਰਾ ਮਾਨ ਸਨਮਾਨ ਵੀ ਇਦਾਂ ਹੀ ਕਰਦੇ ਰਹੋ, ਇਦਾਂ ਹੀ ਮੈਨੂੰ ਆਪਣਾ ਪਿਆਰ ਦਿੰਦੇ ਰਹੋ ਤੇ ਮੈਂ ਤੁਹਾਡੇ ਵਾਸਤੇ, ਮੈਨੂੰ ਉਤਸ਼ਾਹਿਤ ਕਰਦੇ ਰਹੋ ਤੇ ਮੈਂ ਤੁਹਾਡੇ ਵਾਸਤੇ ਚੰਗੀ ਤੋਂ ਚੰਗੀ ਇਨਫੋਰਮੇਸ਼ਨ ਲੈ ਕੇ ਆਵਾਂ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ dynamic passion fire channel ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ, ਹੈਪੀ ਨਿਊ ਈਅਰ। ਤਾਂ ਲੋਹੜੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਇਹ ਕਬੂਲ ਕਰਨੀਆਂ। Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜੀ ਆਇਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋ ਔਰ ਠੰਡ ਤੋਂ ਖਿਆਲ ਰੱਖ ਰਹੇ ਹੋ ਆਪਣੀ ਸਿਹਤ ਦਾ, ਤਾਂ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਾ ਰਹੇ ਹੋ ਘਰ ਦੇ ਵਿੱਚ, ਤਾਂ ਕਿ ਅਸੀਂ ਬਿਮਾਰੀਆਂ ਤੋਂ ਦੂਰ ਰਹੀਏ, ਕਿਉਂਕਿ ਜਦੋਂ ਹੀ ਸਰਦੀਆਂ ਸ਼ੁਰੂ ਹੁੰਦੀਆਂ ਤਾਂ ਆਪਾਂ ਆਪਣੇ ਸਰੀਰ ਵਾਸਤੇ ਕੁਛ ਨਾ ਕੁਛ ਬਣਾ ਕੇ ਖਾਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਨ੍ਹਾਂ 'ਚ ਤੱਤ ਬਹੁਤ ਜ਼ਿਆਦਾ ਹੋਣ, ਜਿਨ੍ਹਾਂ ਤੋਂ ਸਾਨੂੰ ਬਿਮਾਰੀਆਂ ਦਾ ਖਤਰਾ ਟਲ ਜੇ, ਤਾਂ ਅਸੀਂ ਉਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿੰਦੇ ਹੈਗੇ ਹਾਂ। ਤਾਂ ਅੱਜ ਮੈਂ ਇੱਕ ਉਹੋ ਜਿਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਿਹੜੀ ਕਿ ਆਮ ਹੀ ਆਪਣੇ ਨਾਲ ਘਰਾਂ ਦੇ ਵਿੱਚ ਹੁੰਦੀ ਆ। ਤਾਂ ਮੈਂ ਤੁਹਾਨੂੰ ਅੱਜ ਤੋਂ ਇਹ ਗੱਲ ਕਹੂੰਗੀ ਕਿ ਜੇ ਤੁਸੀਂ ਘਰੇ ਸਾਗ ਬਣਾਉਂਦੇ ਆ ਤਾਂ ਪਾਲਕ ਨੂੰ ਬਿਲਕੁਲ ਉਹਦੇ ਵਿੱਚ ਪਾਉਣਾ ਬੰਦ ਕਰ ਦਿਓ। ਨਾ ਗੈਸ ਬਣੂਗੀ, ਨਾ ਤੇਜ਼ਾਬ ਬਣੂਗਾ। ਤੇ ਦੂਜੀ ਗੱਲ, ਉਹਦੇ ਜਿਹੜੇ ਹੋਰ ਫਾਇਦੇ ਆ, ਜਿਹੜੀ ਇੱਕ ਚੀਜ਼ ਹੋਰ ਆਪਾਂ ਪਾਉਣੀ ਆ, ਤਾਂ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ। ਗੱਲ ਕਰਨ ਲੱਗੇ ਆ ਬਾਥੂ ਦੀ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਿਲਦਾ ਤੇ ਅੱਜ ਕੱਲ੍ਹ ਸਾਰੀਆਂ ਸਟੇਟਸ ਦੇ ਵਿੱਚ ਮਿਲਣਾ ਸ਼ੁਰੂ ਹੋ ਗਿਆ ਹੈਗਾ ਬਾਥੂ। ਪਹਿਲਾਂ ਤਾਂ ਪੰਜਾਬ 'ਚ ਹੀ ਆਪਾਂ ਨੂੰ ਪਤਾ ਹੁੰਦਾ ਸੀ, ਕਿਉਂਕਿ ਆਪਾਂ ਪੰਜਾਬ 'ਚ ਰਹਿੰਦੇ ਤਾਂ ਪੰਜਾਬ ਬਾਰੇ ਹੀ ਪਤਾ ਹੋਊਗਾ, ਪਰ ਮੈਂ ਦੇਖਿਆ ਕਿ ਅਦਰ ਸਟੇਟਸ ਦੇ ਵਿੱਚ ਵੀ ਬਾਥੂ ਨੂੰ, ਬਥੂਆ ਜਿਹਨੂੰ ਕਹਿੰਦੇ ਆ, ਹਿੰਦੀ ਦੇ ਵਿੱਚ ਬਥੂਆ ਕਹਿੰਦੇ ਆ, ਬਹੁਤ ਜ਼ਿਆਦਾ ਹੁੰਦੇ ਨੂੰ ਲੋਕ ਸਰਦੀਆਂ ਦੇ ਵਿੱਚ ਇਹਨੂੰ ਬਹੁਤ ਜ਼ਿਆਦਾ ਖਾਣਾ ਪਸੰਦ ਕਰਦੇ ਹੈਗੇ ਆ, ਕਿਉਂਕਿ ਇਹਨੂੰ ਖਾਣ ਦੇ ਨਾਲ ਸਰੀਰ ਦੇ ਵਿੱਚ ਕਈ ਬਦਲਾਵ ਜਿਹੜੇ ਹੋਣ ਲੱਗਦੇ ਆ, ਕਿਉਂਕਿ ਸਰਦੀਆਂ ਦੇ ਵਿੱਚ ਹੀ ਇਹਨੇ ਮਿਲਣਾ ਤੇ ਸਰਦੀਆਂ 'ਚ ਇਹਨੂੰ ਆਪਾਂ ਖਾਣਾ। ਤੇ ਇਹਨੂੰ ਅੱਜ ਆਪਾਂ ਦੇਖਦੇ ਹਾਂ ਵੀ ਇਹ ਜਿਹੜਾ ਇੱਕ ਬਾਥੂ ਆ ਜਾਂ ਬਥੂਆ ਹੈ, ਇਹਨੂੰ ਖਾਣ ਦੇ ਆਪਾਂ ਨੂੰ ਕੀ ਕੀ ਫਾਇਦੇ ਹੋ ਸਕਦੇ ਆ। ਨੰਬਰ 1 ਤੇ ਆਪਾਂ ਸਾਗ ਬਣਾਉਣਾ ਤਾਂ ਉਹਦੇ 'ਚ ਆਪਾਂ ਪਾਲਕ ਨਹੀਂ ਪਾਉਣੀ, ਮੇਥੀ, ਮੇਥੇ, ਸਾਗ ਸਰ੍ਹੋਂ ਦਾ, ਉਹਦੇ 'ਚ ਤੁਸੀਂ ਬਾਥੂ ਪਾਉਣਾ ਹੈ। ਉਹ ਤੁਸੀਂ ਜਿੰਨਾ ਪਾਉਣਾ ਕੁਆਂਟੀਟੀ, ਉਹ ਆਪਾਂ ਨੂੰ ਲੇਡੀਜ਼ ਨੂੰ ਪਤਾ ਹੀ ਹੁੰਦਾ ਹੈਗਾ।
ਹੁਣ ਇਹਦੇ ਵਿੱਚ ਹੁੰਦਾ ਕੀ ਆ, ਬਾਥੂ ਦੇ ਵਿੱਚ ਤੱਤ ਕੀ ਆ ਜਿਹੜੇ ਕਿ ਸਾਨੂੰ ਨਹੀਂ ਪਤਾ? ਇਹਨਾਂ ਵਿੱਚ ਸਾਰਿਆਂ ਨਾਲੋਂ ਪਹਿਲਾਂ ਤਾਂ ਵਿਟਾਮਿਨ ਏ ਬਹੁਤ ਜ਼ਿਆਦਾ ਹੈਗਾ ਬਾਥੂ ਦੇ ਵਿੱਚ, ਵਿਟਾਮਿਨ ਸੀ ਬਹੁਤ ਜ਼ਿਆਦਾ ਹੈਗਾ, ਆਇਰਨ ਬਹੁਤ ਆ, ਕੈਲਸ਼ੀਅਮ ਬਹੁਤ ਆ, ਮੈਗਨੀਸ਼ੀਅਮ ਬਹੁਤ ਆ, ਫਾਈਬਰ ਬਹੁਤ ਆ ਤੇ ਸੋਡੀਅਮ ਬਹੁਤ ਆ ਤੇ ਹੋਰ ਵੀ ਬਹੁਤ ਤੱਤ ਆ। ਤੁਸੀਂ ਯਕੀਨ ਕਰਦੇ ਕਿ ਜਿਹਨੂੰ ਆਪਾਂ ਐਵੇਂ ਜਿਹੇ ਜਾਣ ਕੇ ਛੱਡੋ ਪਰ ਇੰਨਾ ਕੁ ਬਾਥੂ ਪਾ ਲੈਂਦੇ ਵਿੱਚ? ਨੋ। ਹੁਣ ਇੰਨੇ ਤੱਤ ਹੋਣ ਦੇ ਬਾਵਜੂਦ ਫਿਰ ਵੀ ਇੰਨੀ ਚੀਜ਼ ਸਸਤੀ ਹੋਵੇ ਤੇ ਸਾਨੂੰ ਉਹਦੇ ਵਰਤਣ ਦਾ ਪਤਾ ਨਾ ਹੋਵੇ, ਤਾਂ ਫਿਰ ਇਹ ਕਿਸਮਤ ਮਾੜੀ ਹੀ ਹੋ ਸਕਦੀ ਆ। ਹੁਣ ਇੰਨੇ ਤੱਤ ਹੋ ਗਏ ਤਾਂ ਸਾਰਿਆਂ ਨੂੰ ਪਹਿਲਾਂ ਇਹਦਾ ਨੰਬਰ 1, ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਸਾਰਿਆਂ ਨੂੰ ਟੈਨਸ਼ਨ ਰਹਿੰਦੀ ਆ ਕਿ ਸਾਡਾ weight ਆ ਲੂਜ਼ ਨਹੀਂ ਹੁੰਦਾ, ਤਾਂ ਤੁਸੀਂ ਬਾਥੂ ਨੂੰ ਖਾਣਾ ਸ਼ੁਰੂ ਕਰੋ, ਬਾਥੂ ਦੀ ਭੁਰਜੀ ਬਣਾਓ, ਕਿਉਂਕਿ ਉਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ। ਇਹਨੂੰ ਖਾਓ, ਕੀ ਹੋਊਗਾ? ਇਹ ਤੁਹਾਡੀ ਭੁੱਖ ਵਧਾਊਗਾ। ਇਹਦੇ 'ਚ ਫਾਈਬਰ ਬਹੁਤ ਜ਼ਿਆਦਾ। ਜਦੋਂ ਤੁਸੀਂ ਇਹਨੂੰ ਖਾ ਲਓਗੇ, ਮੈਟਾਬੋਲਿਜ਼ਮ ਸਿਸਟਮ ਆ ਜਿਹੜਾ ਉਹ ਤੇਜ਼ ਹੋ ਜਾਊਗਾ, ਤਾਂ ਭੁੱਖ ਜਿਹੜੀ ਸਾਨੂੰ ਨੈਚੁਰਲ ਲੱਗੂਗੀ, ਜਿਹੜੀ ਕਿ ਅਸੀਂ ਖਾਵਾਂਗੇ ਚੀਜ਼ ਤੇ ਖਾ ਕੇ ਨਾਲ ਦੀ ਨਾਲ ਹਜਮ ਵੀ ਹੋ ਜਾਊਗੀ ਤੇ ਸਾਡਾ ਜਿਹੜਾ ਭਾਰ ਹੈਗਾ ਉਹ ਆਟੋਮੈਟਿਕਲੀ ਘਟਣਾ ਸ਼ੁਰੂ ਹੋ ਜਾਊਗਾ। ਕਿਉਂਕਿ ਭਾਰ ਜਦੋਂ ਵੱਧਦਾ ਤਾਂ ਆਮ ਤੌਰ ਤੇ ਕਬਜ਼ ਦੀ ਸਮੱਸਿਆ ਰਹਿੰਦੀ ਆ, ਜਿਹਨੂੰ ਕਿ ਬਾਥੂ ਦੂਰ ਕਰਦਾ ਬਿਲਕੁਲ। ਜਿੰਨੀ ਪੁਰਾਣੀ ਤੋਂ ਪੁਰਾਣੀ ਤੁਹਾਡੀ ਕਬਜ਼ ਆ, ਉਹਨੂੰ ਵੀ ਬਾਥੂ ਜਿਹੜਾ ਹੈਗਾ ਇਹ ਦੂਰ ਕਰਦਾ। ਅਗਰ ਤੁਸੀਂ ਛੋਲਿਆਂ ਦੀ ਦਾਲ ਵੀ ਪਾਈ ਆ, ਤੁਸੀਂ ਬਣਾਈ ਆ ਘਰੇ, ਤਾਂ ਉਹਦੇ ਵਿੱਚ ਵੀ ਤੁਸੀਂ ਬਾਥੂ ਪਾ ਸਕਦੇ ਆ। ਬਾਥੂ ਦਾ ਇਕੱਲੇ ਦਾ ਸਾਗ ਬਣਾ ਕੇ ਖਾ ਸਕਦੇ ਆ। ਥੋੜ੍ਹੀਆਂ ਆਈਟਮਾਂ ਉਹ 'ਚ ਸਰ੍ਹੋਂ ਦੇ ਪੱਤੇ ਪਾ ਲਓ, ਗੋਭੀ ਦੇ ਪੱਤੇ ਪਾ ਲਓ, ਜਿਹੜੀ ਇੱਕ ਗੋਭੀ ਸਰ੍ਹੋਂ ਆਉਂਦੀ ਹੈ, ਤੇ ਮੇਥੀ ਪਾ ਲਓ, ਇਹਦਾ ਸਾਗ ਬਣਾ ਕੇ ਖਾਓ। ਭਾਰ ਘਟੂ ਤੇ ਕਬਜ਼ ਦੀ ਸਮੱਸਿਆ ਜਿਹੜੀ ਹੈਗੀ ਆ ਉਹ ਦੂਰ ਹੋਊਗੀ। ਇਹ ਤਾਂ ਬਹੁਤ ਹੀ ਜ਼ਿਆਦਾ ਮੈਂ ਤਾਂ ਘਰੇ ਅਜ਼ਮਾਇਆ ਹੋਇਆ ਤਰੀਕਾ ਹੈ। ਬਾਥੂ ਨਾਲ ਤਾਂ ਕਬਜ਼ ਬਹੁਤ ਜਲਦੀ ਇਹ ਹੁੰਦੀ ਹੈ। ਜਿਨ੍ਹਾਂ ਦੇ ਵਾਲ ਟੁੱਟਦੇ ਆ, ਝੜਦੇ ਆ, ਖੁਸ਼ਕ ਹੋ ਗਏ, ਡਰਾਈਨੈਸ ਹੋ ਗਈ, ਉਹਨਾਂ ਵਾਸਤੇ ਜਿਹੜਾ ਬਾਥੂ ਹੈਗਾ ਉਹ ਬਹੁਤ ਜ਼ਿਆਦਾ ਫਾਇਦੇਮੰਦ ਆ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਬਾਥੂ 'ਚ ਤੇ ਵਿਟਾਮਿਨਸ ਬਹੁਤ ਹੁੰਦੇ ਆ ਜਿਹੜੇ ਵਾਲਾਂ ਨੂੰ ਹੈਲਦੀ ਰੱਖਦੇ ਆ। ਤੇ ਇਹਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਲ ਕਰੋ ਬਾਥੂ ਨੂੰ, ਤੇ ਇਹ ਹੇਅਰ ਫਾਲਸ ਦੀ ਜਿਹੜੀ ਸਮੱਸਿਆ ਉਹਨੂੰ ਬਹੁਤ ਜਲਦੀ ਦੂਰ ਕਰਦਾ। ਅੱਛਾ, ਜਿਨ੍ਹਾਂ ਨੂੰ ਡਾਇਬੀਟੀਜ਼ ਆ ਜਾਂ ਜਿਹੜੇ ਸ਼ੂਗਰ ਦੇ ਪੇਸ਼ੈਂਟ ਹੈਗੇ ਆ, ਉਹਨਾਂ ਵਾਸਤੇ ਤਾਂ ਬਾਥੂ ਜਿਹੜਾ ਹੈਗਾ ਬਹੁਤ ਜ਼ਿਆਦਾ ਰਾਮਬਾਣ ਦਾ ਕੰਮ ਕਰਦਾ, ਕਿਉਂਕਿ ਇਹ ਬਲੱਡ ਸ਼ੂਗਰ ਨੂੰ ਕੰਟਰੋਲ ਕਰਦਾ ਬਾਥੂ, ਤੇ ਖੂਨ ਦੀ ਜਿਹੜੀ ਕਮੀ ਆ ਉਹਨੂੰ ਇਹ ਦੂਰ ਕਰਦਾ ਤੇ ਖੂਨ ਨੂੰ ਇਹ ਬਲੱਡ ਨੂੰ ਪਿਊਰੀਫਾਈ ਵੀ ਕਰਦਾ ਹੈਗਾ।
ਫਿਰ ਜਿਨ੍ਹਾਂ ਦੀ ਇਮਿਊਨਿਟੀ ਘੱਟ ਆ, ਸਾਰਿਆਂ ਦੀ ਆਪਣੀ ਇਮਿਊਨਿਟੀ ਘੱਟ ਹੀ ਆ, ਕਿਉਂਕਿ ਪੋਲਿਊਸ਼ਨ ਬਹੁਤ ਜ਼ਿਆਦਾ, ਸਾਡਾ ਖਾਣ ਪੀਣ ਦਾ ਸਟਾਈਲ ਬਹੁਤ ਮਾੜਾ ਸਾਡਾ। ਜੇ ਅਸੀਂ ਸਟਾਈਲ ਅੱਛਾ ਕਰਦੇ ਹਾਂ ਤਾਂ ਸਾਨੂੰ ਮਾਰਕੀਟ ਦੇ ਵਿੱਚੋਂ ਚੀਜ਼ਾਂ ਜਿਹੜੀਆਂ ਉਹ ਚੰਗੀਆਂ ਨਹੀਂ ਮਿਲਦੀਆਂ ਹੈਗੀਆਂ। ਤਾਂ ਇਹ ਇਮਿਊਨਿਟੀ ਨੂੰ ਬੂਸਟ ਅਪ ਕਰਦਾ ਬਾਥੂ, ਜੇ ਅਸੀਂ ਇਹਨੂੰ ਸਹੀ ਤਰੀਕੇ ਦੇ ਨਾਲ ਖਾਂਦੇ ਹਾਂ। ਇਹਦੇ ਵਿੱਚ ਕਿਉਂਕਿ ਇਮਿਊਨਿਟੀ ਨੂੰ ਕਿਵੇਂ ਸਹੀ ਕਰਦਾ ਹੈਗਾ, ਇਹਦੇ ਵਿੱਚ ਅਮਾਈਨੋ ਐਸਿਡਸ ਬਹੁਤ ਜ਼ਿਆਦਾ ਹੁੰਦੇ ਆ। ਫਾਈਬਰ ਤਾਂ ਮੈਂ ਤੁਹਾਨੂੰ ਦੱਸਿਆ ਕਿ ਫਾਈਬਰ ਬਹੁਤ ਹੁੰਦਾ ਤੇ ਬਾਕੀ ਇਹਦੇ ਵਿੱਚ ਅਮਾਈਨੋ ਐਸਿਡਸ ਬਹੁਤ ਹੁੰਦੇ ਆ, ਜਿਹੜੇ ਕਿ ਸਾਡੀ ਇਮਿਊਨਿਟੀ ਨੂੰ ਬੂਸਟ ਅਪ ਕਰਦੇ ਆ। ਤਾਂ ਇਨਫੈਕਸ਼ਨ ਆ ਜਿਹੜੀ ਕੋਈ ਵੀ ਹੋਣ ਨਹੀਂ ਦਿੰਦੇ ਹੈਗੇ ਬਾਥੂ ਦੇ ਵਿਚਲੇ ਜਿਹੜੇ ਤੱਤ ਹੈਗੇ ਆ। ਤੇ ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰੂੰਗੀ ਕਿ ਵੀ ਤੁਸੀਂ ਬਾਥੂ ਨੂੰ ਜਿੰਨਾ ਜਲਦੀ ਹੋ ਸਕੇ ਉਹਨੂੰ ਤੁਸੀਂ ਆਪਣੀ ਡਾਈਟ ਦਾ ਇੱਕ ਹਿੱਸਾ ਜ਼ਰੂਰ ਬਣਾਓ। ਬਾਥੂ ਇੱਕ ਬਹੁਤ ਵਧੀਆ ਦਾ ਸਾਗ ਬਣਾ ਕੇ ਖਾਓ, ਭੁਰਜੀ ਬਣਾ ਕੇ ਖਾਓ। ਖਾਣ ਦੇ ਤੁਹਾਡੇ ਤਰੀਕੇ ਬਹੁਤ ਆ ਤੁਹਾਡੇ ਕੋਲੇ, ਜਿਵੇਂ ਵੀ ਮਰਜ਼ੀ ਹੈਗਾ ਤਾਂ ਤੁਸੀਂ ਉਹ ਖਾਓ। ਕਿਉਂਕਿ ਮੇਨ ਗੱਲ ਹੁੰਦੀ ਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਇਹਦੇ ਵਿੱਚ ਤੱਤ ਕਿਹੜੇ ਕਿਹੜੇ ਆ ਤੇ ਅਸੀਂ ਕਿਹੜੇ ਕਿਹੜੇ ਤੱਤ ਲੈ ਸਕਦੇ ਆ। ਕਿਉਂਕਿ ਅੱਜ ਕੱਲ੍ਹ ਲੋਕੀ ਗੋਲੀਆਂ ਖਾਣਾ ਜ਼ਿਆਦਾ ਪਸੰਦ ਕਰਦੇ ਆ, ਪਰ ਦੇਸੀ ਚੀਜ਼ਾਂ ਖਾਣੀਆਂ ਲੋਕੀ ਛੱਡਦੇ ਜਾਂਦੇ ਆ। ਤਾਂ ਉਮੀਦ ਕਰਦੀ ਹਾਂ ਮੇਰੀ ਇਨਫੋਰਮੇਸ਼ਨ ਤੁਹਾਨੂੰ ਅੱਛੀ ਲੱਗੀ ਹੋਊਗੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਵੀ ਅੱਗੇ ਜ਼ਰੂਰ ਕਰਿਓ ਤੇ ਮੇਰੀ ਸਪੋਰਟ ਕਰਦੇ ਰਹੋ। Thank you.